ਰਾਵੀ ਦੇ ਜਿਹੜੇ ਪਾਣੀ ਦੀ ਲਪੇਟ ਦੇ ਵਿੱਚ ਪਿੰਡਾਂ ਦੇ ਪਿੰਡ ਆ ਚੁੱਕੇ ਨੇ, ਜੋ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਤਾਂ ਅ, ਲੋਕ ਜਿਹੜੇ ਸਰਕਾਰੀ ਬੇੜੀ ਲੈ ਕੇ ਆਪ ਜਿਹੜਾ ਇਹ ਅ, ਸਮਾਨ ਲੋਕਾਂ ਦਾ ਆਪਣੇ ਘਰਾਂ ਦੇ ਵਿੱਚੋਂ ਸੇਫਲੀ ਜਿਹੜਾ ਕਢਵਾ ਰਹੇ ਨੇ। ਸਾਡੇ ਨਾਲ ਕੁਝ ਲੋਕ ਨੇ ਇੱਥੇ ਜਿਹੜੇ ਅ, ਖੁਦ ਸਮਾਨ ਜਿਹੜਾ ਕਢਵਾ ਕੇ ਆਏ ਨੇ। ਪਹਿਲਾਂ ਅ, ਜਿਨ੍ਹਾਂ ਦਾ ਘਰ ਸੀ, ਪਹਿਲਾਂ ਉਹਨਾਂ ਨਾਲ ਗੱਲ ਕਰਦੇ ਜਿਨ੍ਹਾਂ ਦਾ ਘਰ ਡੁੱਬਿਆ ਹੋਇਆ ਸਮਾਨ। ਭਾਜੀ, ਅ, ਤੁਹਾਡਾ ਸਮਾਨ ਡੁੱਬਿਆ ਸੀਗਾ ਉਸ ਪਾਰ? ਕੀ ਕਿਹੜਾ ਪਿੰਡ ਸੀ ਤੁਹਾਡਾ?
ਅਸੀਂ ਰਹਿਣ ਗਿੱਲਾਂ ਵਾਲੀ ਜਿੱਦਾਂ ਆ ਤੇ ਪਿੰਡ ਸਾਡਾ ਗਿੱਲਾਂ ਵਾਲੀ ਤੇ ਰਹਿਣਾ ਅਸੀਂ ਪੈਲੀ ਜਿੱਦਾਂ ਹੀ।
ਕਿੰਨਾ ਕੁ ਪਾਣੀ ਉੱਥੇ ਆ ਚੁੱਕਾ?
ਪਾਣੀ ਬਹੁਤ ਜ਼ਿਆਦਾ ਪਾਣੀ,
ਕਿੱਥੋਂ ਤੱਕ ਪਾਣੀ ਪਹੁੰਚ ਚੁੱਕਿਆ?
ਦਸ ਪੰਦਰਾਂ ਫੁੱਟ ਤੱਕ ਪਾਣੀ।
ਘਰ ਦੀ ਛੱਤ ਤਾਂ ਤੱਕ ਲੱਗ ਗਿਆ?
ਨਹੀਂ, ਹਜੇ ਨਹੀਂ ਲੱਗਾ।
ਕਿੰਨਾ ਕੁ ਸਮਾਨ ਹੋ ਰਿਹਾ?
ਸਮਾਨ ਹੋਰ ਆਪਣਾ ਜੋ ਵੀ ਸਮਾਨ, ਦਾਣਾ ਫੱਕਾ ਜੋ ਵੀ, ਕੱਪੜੇ ਕੁੱਪੜੇ ਸਾਰਾ ਕੁਝ ਅਹ ਵਿੱਚ ਹੀ।
ਸਾਰਾ ਸਾਰਾ ਹੀ ਸਮਾਨ ਉੱਤੇ ਆਪਣਾ।
ਹਾਂਜੀ।
ਤੇ ਗੱਲ ਕੀ, ਪਾਣੀ ਸਾਨੂੰ ਮਾਰਿਆ ਮਾਰਤਾ ਗੱਲ ਗੱਲ ਕੀ, ਕੋਈ ਸਮਾਨ ਨਹੀਂ ਆਇਆ। ਬਹੁਤ ਹੈੜ ਪਾਣੀ ਦੀ ਏ, ਬਹੁਤ ਜ਼ਿਆਦਾ। ਸਾਰਾ ਛੰਦ ਗੱਲ ਕੀ, ਡਰਮ ਵੀ ਸਾਡੇ ਰੁੜ ਗਏ ਨੇ, ਡਰਮ ਵੀ ਰੁੜ ਗਏ ਨੇ ਤੇ ਕਣਕ ਫੁੱਲ ਗਈ, ਬੁਰਾ ਹਾਲ ਬਈ। ਜੀ ਬਚਾ ਜੀ ਬਚਾਏ ਆਪਾਂ।
ਕਿੰਨੇ ਕੁ ਪਿੰਡਾਂ ਨੂੰ ਮਾਰ ਪਈ ਹੈ ਇੱਥੇ ਪਾਣੀ ਆਉਣ ਦੇ ਨਾਲ?
ਮਾਰ ਚ ਸਾਨੂੰ ਪਈ ਆ ਬਹੁਤੀ ਆ, ਇਹਨਾਂ ਪਿੰਡਾਂ ਬਹੁਤ ਜ਼ਿਆਦਾ ਮਾਰ ਪੈ ਗਈ, ਬਹੁਤ ਮੰਦਾ ਹਾਲ ਜਿਹਾ ਪਾਣੀ ਦਿਖਾਈ ਦੇ ਜਾਂਦਾ।
ਤੁਸੀਂ
ਸਾਡੀ ਕਿਸੇ ਮਦਦ ਨਹੀਂ ਕੀਤੀ, ਕਿਸੇ ਮਦਦ ਨਹੀਂ ਕੀਤੀ। ਆਪ ਬੱਚੇ ਬਚਾਏ ਨੇ, ਬੱਚੇ ਆਪਣੇ ਕੱਢ ਕੇ ਆਂਦੇ ਨੇ। ਸਾਡੀ ਕੋਈ ਸਰਕਾਰੀ ਬੇਰੀ ਆ ਨਾ ਪਾਉਂਦੀ ਹੈ, ਸਾਡੀ ਕਿਸੇ ਮਦਦ ਨਹੀਂ ਕੀਤੀ।
ਤੁਸੀਂ ਕੀ ਕਹਿਣਾ ਚਾਹੁੰਦੇ, ਸਮਾਨ ਲੈ ਕੇ ਤੁਸੀਂ ਆਪ ਆ ਰਹੇ ਸੀਗੇ?
ਭਾਈ ਵੇਖੋ ਜੀ, ਇਹ ਤਾਂ ਮਿਹਨਤ ਸਾਡੀ ਕਿਸੇ ਨੇ ਨਹੀਂ ਕੀਤੀ।
ਸਰਕਾਰੀ ਬੇਰੀ ਮਿਲਣੀ ਚਾਹੀਦੀ ਆ।
ਆ ਆ ਵੀ ਬੇੜੀ ਲਿਆਂਦੀ ਤੇ ਆ ਵੀ ਸਮਾਨ ਮਾੜਾ ਮੋਟਾ ਜਿਹੜਾ ਰਹਿ ਗਿਆ ਕੱਢ ਕੇ ਹੁਣੇ ਲੈ ਗਏ।
ਕਿੰਨੇ ਕੁ ਘਰਾਂ ਦਾ ਸਮਾਨ ਹੈ ਉੱਥੇ?
ਘਰਾਂ ਦਾ ਤੇ ਸਾਰਿਆਂ ਘਰਾਂ ਦਾ ਜੀ, ਬਾਰਾਂ ਪੰਦਰਾਂ ਵੀਹ ਡੇਰੇ, ਉਹਨਾਂ ਦਾ ਸਾਰਿਆਂ ਦਾ ਸਮਾਨ ਕੋਟ।
ਕੀ ਕੀ ਡੁੱਬਾ ਆ ਉੱਥੇ ਇਸ ਵੇਲੇ?
ਇਹ ਵਾਲੇ ਭਾਈ ਕਣਕ ਸਭ ਕੁਝ ਡੁੱਬਾ, ਜੋ ਵੀ ਹੈਗਾ ਕੁਛ ਵੀ।
ਸੰਦ ਵੀ ਡੁੱਬੇ ਘਰ ਵੀ?
ਹਾਂ, ਸੰਦ ਵੀ ਡੁੱਬੇ, ਹਾਂਜੀ, ਸਭ ਡੁੱਬੇ ਵਿੱਚ ਹੀ।
ਲੀਪਰ, ਟਰੈਕਟਰ ਸਭ।
ਜ਼ਰੂਰੀ ਸਮਾਨ ਜਿਹੜਾ ਸੀਗਾ ਉਹ ਆਪਣਾ ਤੁਸੀਂ ਲੈ ਆਏ?
ਹਾਂਜੀ ਭਾਈ, ਜੋ ਖਾਣ ਪੀਣ ਲਈ ਕਣਕ ਕੁਣਕ ਹੀ ਆ, ਹਾਂਜੀ, ਆਪਣੇ ਕੱਪੜੇ ਪਾਉਣ ਲਈ ਲੈ ਆਏ ਬਸ।
ਕੱਪੜੇ ਲੈ ਕੇ
ਕਿੰਨਾ ਕੁ ਸਮਾਨ ਸੀ ਤੁਹਾਡਾ, ਕੀ ਕੋਈ ਰਹਿ ਗਿਆ ਤੁਹਾਡਾ?
ਹਾਂਜੀ, ਟਰਾ- ਸਭ ਟਰੈਕਟਰ ਵੀ ਉੱਥੇ ਨੇ, ਟਰਾਲੀਆਂ, ਰੀਪਰ ਸਭ ਕੁਝ ਰੁੜ ਗਿਆ ਉੱਥੇ ਤੇ ਅਸੀਂ ਆਪਣਾ ਵੀ ਬੱਚੇ ਲੈ ਕੇ ਮਸਾਂ ਹੀ ਆਏ ਆ ਇੰਨਾ ਪਾਣੀ ਲੰਘ ਲੰਘ ਕੇ, ਤੇ ਨਾ ਸਰਕਾਰੀ ਬੇੜੀ ਤੇ ਨਾ ਕੁਛ ਆ, ਨਾ ਬੰਦਾ ਆਵੇ।
ਟਰੈਕਟਰ, ਟਰਾਲੀਆਂ ਜੋ ਨਾ ਕੋਈ ਸਰਕਾਰੀ ਬੇੜੀ, ਨਾ ਗੱਲ ਨਾ ਕੋਈ ਸਰਕਾਰੀ ਬੰਦਾ ਜੀ।
ਆਪੇ ਹੀ ਬੇੜੀਆਂ ਖੜੀਆਂ ਨੇ ਤੇ ਆਪੇ ਬੱਚੇ ਆ ਆਏ ਨੇ ਲੱਦ ਕੇ ਹੁਣ।
ਸਰਕਾਰ ਕਹਿੰਦੀ ਇਹ ਬਹੁਤ ਮਦਦ ਕਰਨੇ ਆ ਲੋਕਾਂ ਨੂੰ, ਆਪ ਕੱਢ ਕੱਢ ਕੇ ਘਰਾਂ ਲਿਆਉਣੇ ਸਮਾਨ, ਆਪ ਲਿਆਉਣੇ ਕੱਢ ਕੇ।
ਭਾਈ ਕੋਈ ਮਦਦ ਨਹੀਂ, ਕੋਈ ਮਦਦ ਤੁਹਾਡੇ ਸਾਹਮਣੇ ਬੰਦੇ ਹੁਣ ਜਾਣੇ
ਹਜੇ ਕਿਸੇ ਸਾਡੀ ਮਦਦ ਨਹੀਂ ਕੀਤੀ। ਸਿਰਫ ਇਹ ਰਾਤੀ ਮੁਲਾਜ਼ਮ ਗਏ ਹਨ ਵੀ ਤੁਸੀਂ ਚੱਲੋ। ਅਸੀਂ ਰਾਤੀ ਆਏ ਆ, ਸਵੇਰੇ ਫਿਰ ਗਏ ਤੇ ਉਹ ਚਿਰ ਤੁਸੀਂ ਟੁੱਟ ਗਈ। ਅਸੀਂ ਮਹਾ ਬੱਚੇ ਲੈ ਕੇ ਆਵੇ ਆਏ ਆ ਹੁਣ।
ਹੁਣ ਕਿੱਥੇ ਕਿੱਥੇ ਰਹੋਗੇ, ਖਾਓ ਪੀਓਗੇ ਕੀ ਤੁਸੀਂ?
ਅਸੀਂ ਤਾਂ ਭੁੱਖੇ ਭਾਣੇ ਬੈਠੇ ਆ। ਹੁਣ ਕੁਛ ਨਹੀਂ, ਸਾਡੇ ਖਾਣ ਪੀਣ ਲਈ ਕੁਛ ਨਹੀਂ ਹੈਗਾ। ਅਸੀਂ ਆਵੇ ਤੁਸੀਂ ਦੇ ਡੇਰੇ ਲਾਏ ਨੇ, ਬੈਠੇ ਆ ਥਾਂ ਤੇ।
ਸੋ ਵੇਖ ਸਕਦੇ ਹੋ ਤੁਸੀਂ ਕਿ ਜਿਹੜਾ ਅ, ਪਿੰਡਾਂ ਦਾ ਮਾਹੌਲ ਜਿਹੜਾ ਤਣਾਅਪੂਰਨ ਬਣਿਆ ਹੋਇਆ, ਜਿੱਥੇ ਉੱਥੇ ਨਾਲ ਹੀ ਲੋਕ ਜਿਹੜੇ ਨੇ ਸਰਕਾਰ ਤੋਂ ਕਿਤੇ ਨਾ ਕਿਤੇ ਨਾਖੁਸ਼ ਵੀ ਨਜ਼ਰ ਆ ਰਹੇ, ਕਿਉਂਕਿ ਗੱਲ ਕਰਦੇ ਹਾਂ ਤਾਂ ਇਹਨਾਂ ਦਾ ਕਹਿਣਾ ਕਿ ਸਰਕਾਰ ਵੱਲੋਂ ਕੋਈ ਵੀ ਮਦਦ ਨਹੀਂ ਕੀਤੀ ਗਈ, ਭਾਵੇਂ ਕਿ ਸਰਕਾਰ ਵੱਲੋਂ ਪਹਿਲਾਂ ਸੁਚੇਤ ਕੀਤਾ ਗਿਆ ਸੀ ਇਹਨਾਂ ਨੂੰ ਕਿ ਘਰਾਂ ਦੇ ਵਿੱਚੋਂ ਨਿਕਲ ਜਾਓ, ਪਰ ਬਾਅਦ ਦੇ ਵਿੱਚ ਕੋਈ ਮਦਦ ਨਹੀਂ ਕੀਤੀ ਗਈ। ਇਹ ਖੁਦ ਜਿਹੜੀ ਹੈ ਸਰਕਾਰੀ ਬੇੜੀ ਨੂੰ ਖੁਦ ਚਲਾ ਕੇ ਆਪਣੇ ਘਰਾਂ ਦਾ ਸਮਾਨ ਜਿਹੜਾ ਹੈ ਉਹ ਇੱਥੋਂ ਲੈ ਕੇ ਆ ਰਹੇ ਨੇ, ਤਾਂ ਕਿ ਜਿਹੜਾ ਅ, ਉਹ ਵੀ ਜ਼ਰੂਰੀ ਸਮਾਨ ਜਿਹੜਾ ਮੇਨ ਮੇਨ ਸਮਾਨ ਕਹਿ ਰਹੇ ਆਪਾਂ ਜਿਹੜਾ ਘਰ ਦਾ ਲੈ ਆਏ ਆ, ਬਾਕੀ ਸਮਾਨ ਸਾਰਾ ਉੱਥੇ ਪਾਣੀ ਦੇ ਵਿੱਚ ਰੁੜ ਗਿਆ ਜਾਂ ਪਾਣੀ ਦੇ ਵਿੱਚ ਜਿਹੜਾ ਡੁੱਬ ਗਿਆ। ਔਰ ਇਹ ਲੋਕ ਅ, ਜਿਸ ਤਰੀਕੇ ਦੇ ਨਾਲ ਆਪਾਂ ਦੇਖ ਸਕਦੇ ਹਾਂ ਕਿ ਇਹ ਅ, ਜਿਹੜੇ ਮਜ਼ਦੂਰ ਵਰਗ ਦੇ ਲੋਕ ਹੈ, ਮੱਧ ਵਰਗ ਦੇ ਲੋਕ ਹੈ, ਛੋਟੇ ਵਰਗ ਦੇ ਲੋਕ ਨੇ ਇਹਨਾਂ ਦੇ ਵਿੱਚ, ਜੋ ਕਿ ਅ, ਜਿਸ ਜੋ ਨੁਕਸਾਨ ਇਹਨਾਂ ਦਾ ਅੱਜ ਹੋ ਗਿਆ, ਇਹਨਾਂ ਦੀ ਕਦੀ ਵੀ ਭਰਪਾਈ ਨਹੀਂ ਹੋ ਸਕਦੀ। ਆਉਣ ਵਾਲਾ ਸਮਾਂ ਦੇਖਣਾ ਹੋਊਗਾ ਕਿ ਇਹ ਰਾਵੀ ਅਜੇ ਵੀ ਪਾਣੀ ਇਹਦਾ ਵਾਧਾ ਜਾ ਰਿਹਾ, ਇਹਦਾ ਪੱਧਰ ਵਾਧਾ ਜਾ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਕਿੰਨਾ ਕੁ ਨੁਕਸਾਨ ਕਰਦਾ ਔਰ ਕਿੰਨੇ ਪਿੰਡਾਂ ਨੂੰ ਹੋਰ ਢਾਹ ਲਾਉਂਦਾ ਹੈ। ਅਜਨਾਲਾ ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ। ਰਾਵੀ ਦੇ ਜਿਹੜੇ ਪਾਣੀ ਦੀ ਲਪੇਟ ਦੇ ਵਿੱਚ ਪਿੰਡਾਂ ਦੇ ਪਿੰਡ ਆ ਚੁੱਕੇ ਨੇ, ਜੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਤਾਂ ਅ, ਲੋਕ ਜਿਹੜੇ ਸਰਕਾਰੀ ਬੇੜੀ ਲੈ ਕੇ ਆਪ ਜਿਹੜਾ ਇਹ ਅ, ਸਮਾਨ ਲੋਕਾਂ ਦਾ ਆਪਣੇ ਘਰਾਂ ਦੇ ਵਿੱਚੋਂ ਸੇਫਲੀ ਜਿਹੜਾ ਕਢਵਾ ਰਹੇ ਨੇ। ਸਾਡੇ ਨਾਲ ਕੁਝ ਲੋਕ ਨੇ ਇੱਥੇ ਜਿਹੜੇ ਅ, ਖੁਦ ਸਮਾਨ ਜਿਹੜਾ ਕਢਵਾ ਕੇ ਆਏ ਨੇ। ਪਹਿਲਾਂ ਅ, ਜਿਨ੍ਹਾਂ ਦਾ ਘਰ ਸੀ, ਪਹਿਲਾਂ ਉਹਨਾਂ ਨਾਲ ਗੱਲ ਕਰਦੇ ਜਿਨ੍ਹਾਂ ਦਾ ਘਰ ਡੁੱਬਿਆ ਹੋਇਆ ਸਮਾਨ। ਭਾਜੀ, ਅ, ਤੁਹਾਡਾ ਸਮਾਨ ਡੁੱਬਿਆ ਸੀਗਾ ਉਸ ਪਾਰ, ਕੀ ਕਿਹੜਾ ਪਿੰਡ ਸੀ ਤੁਹਾਡਾ?
ਆਈ ਰਹਿਣ ਗਿੱਲਾਂ ਵਾਲੀ ਜਿੱਦਾਂ ਆ ਤੇ ਪਿੰਡ ਸਾਡਾ ਗਿੱਲਾਂ ਵਾਲੀ ਤੇ ਰਹਿਣਾ ਹੀ ਪੈਲੀ ਜਿੱਦਾਂ ਹੀ।
ਕਿੰਨਾ ਕੁ ਪਾਣੀ ਉੱਥੇ ਆ ਚੁੱਕਾ?
ਪਾਣੀ ਬਹੁਤ ਜ਼ਿਆਦਾ ਪਾਣੀ,
ਕਿੱਥੋਂ ਤੱਕ ਪਾਣੀ ਪਹੁੰਚ ਚੁੱਕਿਆ?
ਦਸ ਪੰਦਰਾਂ ਫੁੱਟ ਤੱਕ ਪਾਣੀ।
ਘਰ ਦੀ ਛੱਤ ਤਾਂ ਤੱਕ ਲੱਗ ਗਿਆ?
ਨਹੀਂ, ਹਜੇ ਨਹੀਂ ਲੱਗਾ।
ਕਿੰਨਾ ਕੁ ਸਮਾਨ ਹੋ ਰਿਹਾ?
ਸਮਾਨ ਹੋਰ ਆਪਣਾ ਜੋ ਵੀ ਸਮਾਨ ਕੇ ਦਾਣਾ ਫੱਕਾ ਜੋ ਵੀ ਕੱਪੜੇ ਕੁੱਪੜੇ ਸਾਰਾ ਕੁਝ ਅਹ, ਵਿੱਚ ਹੀ।
ਸਾਰਾ ਹੀ ਸਮਾਨ ਉੱਤੇ ਆਪਣਾ।
ਹਾਂਜੀ।
ਤੇ ਗੱਲ ਕੀ, ਪਾਣੀ ਨੂੰ ਮਾਰਿਆ ਮਾਰਤਾ, ਗੱਲ ਗੱਲ ਕੀ, ਕੋਈ ਸਮਾਨ ਨਹੀਂ ਆਇਆ। ਬਹੁਤ ਹੈੜ ਪਾਣੀ ਦੀ ਹੈ, ਬਹੁਤ ਜ਼ਿਆਦਾ। ਸਾਰਾ ਛੰਦ ਗੱਲ ਕੀ, ਡਰਮ ਵੀ ਸਾਡੇ ਰੁੜ ਗਏ ਨੇ, ਡਰਮ ਵੀ ਰੁੜ ਗਏ ਨੇ ਤੇ ਕਣਕ ਫੁੱਲ ਗਈ, ਬੁਰਾ ਹਾਲ ਬਈ। ਜੀ ਬਚਾ ਜੀ ਬਚਾਏ ਆਪਾਂ।
ਕਿੰਨੇ ਕੁ ਪਿੰਡਾਂ ਨੂੰ ਮਾਰ ਪਈ ਹੈ ਇੱਥੇ ਪਾਣੀ ਆਉਣ ਦੇ ਨਾਲ?
ਮਾਰ ਚ ਸਾਨੂੰ ਪਈ ਆ ਬਹੁਤੀ ਆ, ਇਹਨਾਂ ਪਿੰਡਾਂ ਬਹੁਤ ਜ਼ਿਆਦਾ ਮਾਰ ਪੈ ਗਈ, ਬਹੁਤ ਮੰਦਾ ਹਾਲ ਜਿਹਾ ਪਾਣੀ ਦਿਖਾਈ ਦੇ ਜਾਂਦਾ। ਸਾਡੀ ਕਿਸੇ ਮਦਦ ਨਹੀਂ ਕੀਤੀ, ਕਿਸੇ ਮਦਦ ਨਹੀਂ ਕੀਤੀ। ਆਪ ਬੱਚੇ ਬਚਾਏ ਨੇ, ਬੱਚੇ ਆਪਣੇ ਕੱਢ ਕੇ ਆਂਦੇ ਨੇ। ਸਾਡੀ ਕੋਈ ਸਰਕਾਰੀ ਬੇਰੀ ਆ ਪਾਉਂਦੀ ਹੈ, ਸਾਡੀ ਕਿਸੇ ਮਦਦ ਨਹੀਂ ਕੀਤੀ।
ਤੁਸੀਂ ਕੀ ਕਹਿਣਾ ਚਾਹੁੰਦੇ, ਸਮਾਨ ਲੈ ਕੇ ਤੁਸੀਂ ਆਪ ਆ ਰਹੇ ਸੀਗੇ?
ਭਾਈ ਵੇਖੋ ਜੀ, ਇਹ ਤਾਂ ਤੇ ਮਿਹਨਤ ਸਾਡੀ ਕਿਸੇ ਨੇ ਨਹੀਂ ਕੀਤੀ। ਆ ਆ ਵੀ ਬੇੜੀ ਲਿਆਂਦੀ ਤੇ ਆ ਵੀ ਸਮਾਨ ਮਾੜਾ ਮੋਟਾ ਜਿਹੜਾ ਰਹਿ ਗਿਆ ਕੱਢ ਕੇ ਹੁਣੇ ਲੈ ਗਏ।
ਕਿੰਨੇ ਕੁ ਘਰਾਂ ਦਾ ਸਮਾਨ ਹੈ ਉੱਥੇ?
ਘਰਾਂ ਦਾ ਤੇ ਸਾਰਿਆਂ ਘਰਾਂ ਦਾ ਜੀ, ਬਾਰਾਂ ਪੰਦਰਾਂ ਵੀਹ ਡੇਰੇ, ਉਹਨਾਂ ਦਾ ਸਾਰਿਆਂ ਦਾ ਸਮਾਨ ਕੋਟ ਇਹ ਵਾਲੇ ਭਾਈ ਕਣਕ ਸਭ ਕੁਝ ਡੁੱਬਾ, ਜੋ ਵੀ ਹੈਗਾ ਕੁਛ ਵੀ।
ਕੀ ਕੀ ਡੁੱਬਾ ਆ ਉੱਥੇ ਇਸ ਵੇਲੇ? ਸੰਦ ਵੀ ਡੁੱਬੇ ਘਰ ਵੀ?
ਹਾਂ, ਸੰਦ ਵੀ ਡੁੱਬੇ, ਹਾਂਜੀ, ਸਭ ਡੁੱਬੇ ਵਿੱਚ ਹੀ।
ਲੀਪਰ, ਟਰੈਕਟਰ ਸਭ
ਜ਼ਰੂਰੀ ਸਮਾਨ ਜਿਹੜਾ ਸੀਗਾ ਉਹ ਆਪਣਾ ਤੁਸੀਂ ਲੈ ਆਏ?
ਹਾਂਜੀ ਭਾਈ, ਜੋ ਖਾਣ ਪੀਣ ਲਈ ਕਣਕ ਕਣਕ ਹੀ ਆ। ਹਾਂਜੀ, ਆਪਣੇ ਕੱਪੜੇ ਪਾਉਣ ਲਈ ਲੈ ਆਏ ਬਸ।
ਕੱਪੜੇ ਲੈ ਕੇ ਆਏ ਪਾਉਣ ਲਈ।
ਕਿੰਨਾ ਕੁ ਸਮਾਨ ਸੀ ਤੁਹਾਡਾ, ਕੀ ਕੋਈ ਰਹਿ ਗਿਆ ਤੁਹਾਡਾ?
ਹਾਂਜੀ, ਟਰਾ- ਸਭ ਟਰੈਕਟਰ ਵੀ ਉੱਥੇ ਨੇ, ਟਰਾਲੀਆਂ, ਰੀਪਰ ਸਭ ਕੁਝ ਰੁੜ ਗਿਆ ਉੱਥੇ ਤੇ ਅਸੀਂ ਆਪਣਾ ਵੀ ਬੱਚੇ ਲੈ ਕੇ ਮਸਾਂ ਹੀ ਆਏ ਆ ਇੰਨਾ ਪਾਣੀ ਲੰਘ ਲੰਘ ਕੇ, ਤੇ ਨਾ ਸਰਕਾਰੀ ਬੇੜੀ ਤੇ ਨਾ ਕੁਛ ਆ, ਨਾ ਬੰਦਾ ਆਵੇ।
ਟਰੈਕਟਰ, ਟਰਾਲੀਆਂ, ਨਾ ਕੋਈ ਸਰਕਾਰੀ ਬੇੜੀ, ਨਾ ਨਾ ਕੋਈ ਸਰਕਾਰੀ ਬੰਦਾ ਜੀ।
ਆਪੇ ਹੀ ਬੇੜੀਆਂ ਖੜੀਆਂ ਨੇ ਤੇ ਆਪੇ ਬੱਚੇ ਆ ਆਏ ਨੇ ਲੱਦ ਕੇ ਹੁਣ।
ਸਰਕਾਰ ਕਹਿੰਦੀ ਇਹ ਬਹੁਤ ਮਦਦ ਕਰਨੇ ਆ ਲੋਕਾਂ ਨੂੰ, ਆਪ ਕੱਢ ਕੱਢ ਕੇ ਘਰਾਂ ਲਿਆਉਣੇ ਸਮਾਨ, ਆਪ ਲਿਆਉਣੇ ਕੱਢ ਕੇ।
ਭਾਈ ਕੋਈ ਮਦਦ ਨਹੀਂ, ਕੋਈ ਮਦਦ ਤੁਹਾਡੇ ਸਾਹਮਣੇ ਸਾਡੇ ਹੁੰਦੇ
ਹਜੇ ਕਿਸੇ ਸਾਡੀ ਮਦਦ ਨਹੀਂ ਕੀਤੀ। ਸਿਰਫ ਇਹ ਰਾਤੀ ਮੁਲਾਜ਼ਮ ਗਏ ਹਨ ਵੀ ਤੁਸੀਂ ਚੱਲੋ। ਅਸੀਂ ਰਾਤੀ ਆਏ ਆ, ਸਵੇਰੇ ਫਿਰ ਗਏ ਤੇ ਉਹ ਚਿਰ ਤੁਸੀਂ ਟੁੱਟ ਗਈ। ਅਸੀਂ ਮਹਾ ਬੱਚੇ ਲੈ ਕੇ ਆਵੇ ਆਏ ਹੁਣ।
ਹੁਣ ਕਿੱਥੇ ਕਿੱਥੇ ਰਹੋਗੇ, ਖਾਓ ਪੀਓਗੇ ਕੀ ਤੁਸੀਂ?
ਅਸੀਂ ਤੇ ਭੁੱਖੇ ਭਾਣੇ ਬੈਠੇ ਹਾਂ। ਹੁਣ ਕੁਛ ਨਹੀਂ ਸਾਡੇ ਖਾਣ ਪੀਣ ਲਈ ਕੁਛ ਨਹੀਂ ਹੈਗਾ। ਅਸੀਂ ਆਵੇ ਤੁਸੀਂ ਦੇ ਡੇਰੇ ਲਾਏ ਨੇ, ਬੈਠੇ ਆ।
ਥਾਂ ਤੇ।
ਸੋ ਵੇਖ ਸਕਦੇ ਹੋ ਤੁਸੀਂ ਕਿ ਜਿਹੜਾ ਅ, ਪਿੰਡਾਂ ਦਾ ਮਾਹੌਲ ਜਿਹੜਾ ਤਣਾਅਪੂਰਨ ਬਣਿਆ ਹੋਇਆ, ਜਿੱਥੇ ਉੱਥੇ ਨਾਲ ਹੀ ਲੋਕ ਜਿਹੜੇ ਨੇ ਸਰਕਾਰ ਤੋਂ ਕਿਤੇ ਨਾ ਕਿਤੇ ਨਾਖੁਸ਼ ਵੀ ਨਜ਼ਰ ਆ ਰਹੇ, ਕਿਉਂਕਿ ਗੱਲ ਕਰਦੇ ਹਾਂ ਤਾਂ ਇਹਨਾਂ ਦਾ ਕਹਿਣਾ ਕਿ ਸਰਕਾਰ ਵੱਲੋਂ ਕੋਈ ਵੀ ਮਦਦ ਨਹੀਂ ਕੀਤੀ ਗਈ, ਭਾਵੇਂ ਕਿ ਸਰਕਾਰ ਵੱਲੋਂ ਪਹਿਲਾਂ ਸੁਚੇਤ ਕੀਤਾ ਗਿਆ ਸੀ ਇਹਨਾਂ ਨੂੰ ਕਿ ਘਰਾਂ ਦੇ ਵਿੱਚੋਂ ਨਿਕਲ ਜਾਓ, ਪਰ ਬਾਅਦ ਦੇ ਵਿੱਚ ਕੋਈ ਮਦਦ ਨਹੀਂ ਕੀਤੀ ਗਈ। ਇਹ ਖੁਦ ਜਿਹੜੀ ਹੈ ਸਰਕਾਰੀ ਬੇੜੀ ਨੂੰ ਖੁਦ ਚਲਾ ਕੇ ਆਪਣੇ ਘਰਾਂ ਦਾ ਸਮਾਨ ਜਿਹੜਾ ਹੈ ਉਹ ਇੱਥੋਂ ਲੈ ਕੇ ਆ ਰਹੇ ਨੇ, ਤਾਂ ਕਿ ਜਿਹੜਾ ਅ, ਉਹ ਵੀ ਜ਼ਰੂਰੀ ਸਮਾਨ ਜਿਹੜਾ ਮੇਨ ਮੇਨ ਸਮਾਨ ਕਹਿ ਰਹੇ ਆਪਾਂ ਜਿਹੜਾ ਘਰ ਦਾ ਲੈ ਆਏ ਆ, ਬਾਕੀ ਸਮਾਨ ਸਾਰਾ ਉੱਥੇ ਪਾਣੀ ਦੇ ਵਿੱਚ ਰੁੜ ਗਿਆ ਜਾਂ ਪਾਣੀ ਦੇ ਵਿੱਚ ਜਿਹੜਾ ਡੁੱਬ ਗਿਆ। ਔਰ ਇਹ ਲੋਕ ਅ, ਜਿਸ ਤਰੀਕੇ ਦੇ ਨਾਲ ਆਪਾਂ ਦੇਖ ਸਕਦੇ ਹਾਂ ਕਿ ਇਹ ਅ, ਜਿਹੜੇ ਮਜ਼ਦੂਰ ਵਰਗ ਦੇ ਲੋਕ ਹੈ, ਮੱਧ ਵਰਗ ਦੇ ਲੋਕ ਹੈ, ਛੋਟੇ ਵਰਗ ਦੇ ਲੋਕ ਨੇ ਇਹਨਾਂ ਦੇ ਵਿੱਚ, ਜੋ ਕਿ ਅ, ਜਿਸ ਜੋ ਨੁਕਸਾਨ ਇਹਨਾਂ ਦਾ ਅੱਜ ਹੋ ਗਿਆ, ਇਹਨਾਂ ਦੀ ਕਦੀ ਵੀ ਭਰਪਾਈ ਨਹੀਂ ਹੋ ਸਕਦੀ। ਆਉਣ ਵਾਲਾ ਸਮਾਂ ਦੇਖਣਾ ਹੋਊਗਾ ਕਿ ਇਹ ਰਾਵੀ ਅਜੇ ਵੀ ਪਾਣੀ ਇਹਦਾ ਵਾਧਾ ਜਾ ਰਿਹਾ, ਇਹਦਾ ਪੱਧਰ ਵਾਧਾ ਜਾ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਕਿੰਨਾ ਕੁ ਨੁਕਸਾਨ ਕਰਦਾ ਔਰ ਕਿੰਨੇ ਪਿੰਡਾਂ ਨੂੰ ਹੋਰ ਢਾਹ ਲਾਉਂਦਾ ਹੈ। ਅਜਨਾਲਾ ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ। ਰਾਵੀ ਦੇ ਜਿਹੜੇ ਪਾਣੀ ਦੀ ਲਪੇਟ ਦੇ ਵਿੱਚ ਪਿੰਡਾਂ ਦੇ ਪਿੰਡ ਆ ਚੁੱਕੇ ਨੇ, ਜੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਤਾਂ ਅ, ਲੋਕ ਜਿਹੜੇ ਸਰਕਾਰੀ ਬੇੜੀ ਲੈ ਕੇ ਆਪ ਜਿਹੜਾ ਇਹ ਅ, ਸਮਾਨ ਲੋਕਾਂ ਦਾ ਆਪਣੇ ਘਰਾਂ ਦੇ ਵਿੱਚੋਂ ਸੇਫਲੀ ਜਿਹੜਾ ਕਢਵਾ ਰਹੇ ਨੇ। ਸਾਡੇ ਨਾਲ ਕੁਝ ਲੋਕ ਨੇ ਇੱਥੇ ਜਿਹੜੇ ਅ, ਖੁਦ ਸਮਾਨ ਜਿਹੜਾ ਕਢਵਾ ਕੇ ਆਏ ਨੇ। ਪਹਿਲਾਂ ਅ, ਜਿਨ੍ਹਾਂ ਦਾ ਘਰ ਸੀ ਪਹਿਲਾਂ ਉਹਨਾਂ ਨਾਲ ਗੱਲ ਕਰਦੇ, ਜਿਨ੍ਹਾਂ ਦਾ ਘਰ ਡੁੱਬਿਆ ਹੋਇਆ ਸਮਾਨ। ਭਾਜੀ, ਅ, ਤੁਹਾਡਾ ਸਮਾਨ ਡੁੱਬਿਆ ਸੀਗਾ ਉਸ ਪਾਰ, ਕੀ ਕਿਹੜਾ ਪਿੰਡ ਸੀ ਤੁਹਾਡਾ?
ਅਸੀਂ ਰਹਿਣ ਗਿੱਲਾਂ ਵਾਲੀ ਜਿੱਦਾਂ ਆ ਤੇ ਪਿੰਡ ਸਾਡਾ ਗਿੱਲਾਂ ਵਾਲੀ ਤੇ ਰਹਿਣਾ ਅਸੀਂ ਪੈਲੀ ਜਿੱਦਾਂ।
ਕਿੰਨਾ ਕੁ ਪਾਣੀ ਉੱਥੇ ਆ ਚੁੱਕਾ?
ਪਾਣੀ ਬਹੁਤ ਜ਼ਿਆਦਾ ਪਾਣੀ,
ਕਿੱਥੋਂ ਤੱਕ ਪਾਣੀ ਪਹੁੰਚ ਚੁੱਕਿਆ?
ਦਸ ਪੰਦਰਾਂ ਫੁੱਟ ਤੱਕ ਪਾਣੀ।
ਘਰ ਦੀ ਛੱਤ ਤਾਂ ਤੱਕ ਲੱਗ ਗਿਆ?
ਨਹੀਂ, ਹਜੇ ਨਹੀਂ ਲੱਗਾ।
ਕਿੰਨਾ ਕੁ ਸਮਾਨ ਹੋ ਰਿਹਾ?
ਸਮਾਨ ਹੋਰ ਆਪਣਾ ਜੋ ਵੀ ਸਮਾਨ ਕੇ ਦਾਣਾ ਫੱਕਾ ਜੋ ਵੀ ਕੱਪੜੇ ਕੁੱਪੜੇ ਸਾਰਾ ਕੁਝ ਅਹ ਵਿੱਚ ਹੀ।
ਸਾਰਾ ਹੀ ਸਮਾਨ ਉੱਤੇ ਆਪਣਾ।
ਹਾਂਜੀ।
ਤੇ ਗੱਲ ਕੀ ਪਾਣੀ ਸਾਨੂੰ ਮਾਰਿਆ ਮਾਰਤਾ, ਗੱਲ ਗੱਲ ਕੀ ਕੋਈ ਸਮਾਨ ਨਹੀਂ ਆਇਆ। ਬਹੁਤ ਹੈੜ ਪਾਣੀ ਦੀ ਹੈ, ਬਹੁਤ ਜ਼ਿਆਦਾ ਸਾਰਾ ਛੰਦ ਗੱਲ ਕੀ ਡਰਮ ਵੀ ਸਾਡੇ ਰੁੜ ਗਏ ਨੇ, ਡਰਮ ਵੀ ਰੁੜ ਗਏ ਨੇ ਤੇ ਕਣਕ ਫੁੱਲ ਗਈ, ਬੁਰਾ ਹਾਲ ਬਈ, ਜੀ ਬਚਾ ਜੀ ਬਚਾਏ ਆਪਾਂ।
ਕਿੰਨੇ ਕੁ ਪਿੰਡਾਂ ਨੂੰ ਮਾਰ ਪਈ ਹੈ ਇੱਥੇ ਪਾਣੀ ਆਉਣ ਦੇ ਨਾਲ?
ਮਾਰ ਤਾਂ ਸਾਨੂੰ ਪਈ ਆ ਬਹੁਤੀ ਆ, ਇਹਨਾਂ ਪਿੰਡਾਂ ਬਹੁਤ ਜ਼ਿਆਦਾ ਮਾਰ ਪੈ ਗਈ, ਬਹੁਤ ਮੰਦਾ ਹਾਲ ਜਿਹਾ ਪਾਣੀ ਦਿਖਾਈ ਦੇ ਜਾਂਦਾ। ਸਾਡੀ ਕਿਸੇ ਮਦਦ ਨਹੀਂ ਕੀਤੀ, ਕਿਸੇ ਮਦਦ ਨਹੀਂ ਕੀਤੀ। ਆਪ ਬੱਚੇ ਬਚਾਏ ਨੇ, ਬੱਚੇ ਆਪਣੇ ਕੱਢ ਕੇ ਆਂਦੇ ਨੇ। ਸਾਡੀ ਕੋਈ ਸਰਕਾਰੀ ਬੇਰੀ ਆ ਪਾਉਂਦੀ ਹੈ, ਸਾਡੀ ਕਿਸੇ ਮਦਦ ਨਹੀਂ ਕੀਤੀ।
ਤੁਸੀਂ ਕੀ ਕਹਿਣਾ ਚਾਹੁੰਦੇ, ਸਮਾਨ ਲੈ ਕੇ ਤੁਸੀਂ ਆਪ ਆ ਰਹੇ ਸੀਗੇ?
ਭਾਈ ਵੇਖੋ ਜੀ, ਇਹ ਤਾਂ ਤੇ ਮਿਹਨਤ ਸਾਡੀ ਕਿਸੇ ਨੇ ਨਹੀਂ ਕੀਤੀ। ਆ ਆ ਵੀ ਬੇੜੀ ਲਿਆਂਦੀ ਤੇ ਆ ਵੀ ਸਮਾਨ ਮਾੜਾ ਮੋਟਾ ਜਿਹੜਾ ਰਹਿ ਗਿਆ ਕੱਢ ਕੇ ਹੁਣੇ ਲੈ ਗਏ।
ਕਿੰਨੇ ਕੁ ਘਰਾਂ ਦਾ ਸਮਾਨ ਹੈ ਉੱਥੇ?
ਘਰਾਂ ਦਾ ਤੇ ਸਾਰਿਆਂ ਘਰਾਂ ਦਾ ਜੀ, ਬਾਰਾਂ ਪੰਦਰਾਂ ਵੀਹ ਡੇਰੇ, ਉਹਨਾਂ ਦਾ ਸਾਰਿਆਂ ਦਾ ਸਮਾਨ ਕੋਟ ਆ ਵਾਲੇ ਭਾਈ ਕਣਕ ਸਭ ਕੁਝ ਡੁੱਬਾ, ਜੋ ਵੀ ਹੈਗਾ ਕੁਛ ਵੀ।
ਕੀ ਕੀ ਡੁੱਬਾ ਆ ਉੱਥੇ ਅਗਲੇ? ਸੰਦ ਵੀ ਡੁੱਬੇ ਘਰ ਵੀ?
ਹਾਂ, ਸੰਦ ਵੀ ਡੁੱਬੇ, ਹਾਂਜੀ, ਸਭ ਡੁੱਬੇ ਵਿੱਚ ਜੀ।
ਲੀਪਰ, ਟਰੈਕਟਰ ਸਭ
ਜ਼ਰੂਰੀ ਸਮਾਨ ਜਿਹੜਾ ਸੀਗਾ ਉਹ ਆਪਣਾ ਤੁਸੀਂ ਲੈ ਆਏ?
ਹਾਂਜੀ ਭਾਈ, ਜੋ ਖਾਣ ਪੀਣ ਲਈ ਕਣਕ ਕਣਕ ਹੀ ਆ, ਹਾਂਜੀ, ਆਪਣੇ ਕੱਪੜੇ ਪਾਉਣ ਲਈ ਲੈ ਆਏ ਬਸ।
ਕੱਪੜੇ ਲੈ ਕੇ ਆਏ ਪਾਉਣ ਲਈ।
ਕਿੰਨਾ ਕੁ ਸਮਾਨ ਸੀ ਤੁਹਾਡਾ, ਕੀ ਕੋਈ ਰਹਿ ਗਿਆ ਤੁਹਾਡਾ?
ਹਾਂਜੀ, ਟਰਾ- ਸਭ ਟਰੈਕਟਰ ਵੀ ਉੱਥੇ ਨੇ, ਟਰਾਲੀਆਂ, ਰੀਪਰ ਸਭ ਕੁਝ ਰੁੜ ਗਿਆ ਉੱਥੇ ਤੇ ਅਸੀਂ ਆਪਣਾ ਵੀ ਬੱਚੇ ਲੈ ਕੇ ਮਸਾਂ ਹੀ ਆਏ ਆ ਇੰਨਾ ਪਾਣੀ ਲੰਘ ਲੰਘ ਕੇ, ਤੇ ਨਾ ਸਰਕਾਰੀ ਬੇੜੀ ਤੇ ਨਾ ਕੁਛ ਆ, ਨਾ ਬੰਦਾ ਆਵੇ।
ਟਰੈਕਟਰ, ਟਰਾਲੀਆਂ ਜੋ ਨਾ ਕੋਈ ਸਰਕਾਰੀ ਬੇੜੀ, ਨਾ ਗੱਲ ਨਾ ਕੋਈ ਸਰਕਾਰੀ ਬੰਦਾ ਜੀ।
ਆਪੇ ਹੀ ਬੇੜੀਆਂ ਖੜੀਆਂ ਨੇ ਤੇ ਆਪੇ ਬੱਚੇ ਆ ਆਏ ਨੇ ਲੱਦ ਕੇ ਹੁਣ।
ਸਰਕਾਰ ਕਹਿੰਦੀ ਇਹ ਬਹੁਤ ਮਦਦ ਕਰਨੇ ਆ ਲੋਕਾਂ ਨੂੰ, ਆਪ ਕੱਢ ਕੱਢ ਕੇ ਘਰਾਂ 'ਚ ਲਿਆਉਣੇ ਸਮਾਨ, ਆਪ ਲਿਆਉਣੇ ਕੱਢ ਕੇ।
ਭਾਈ ਕੋਈ ਮਦਦ ਨਹੀਂ, ਕੋਈ ਮਦਦ ਤੁਹਾਡੇ ਸਾਹਮਣੇ ਬੰਦੇ ਹੁੰਦੇ।
ਹਜੇ ਕਿਸੇ ਸਾਡੀ ਮਦਦ ਨਹੀਂ ਕੀਤੀ। ਸਿਰਫ ਇਹ ਰਾਤੀ ਮੁਲਾਜ਼ਮ ਗਏ ਹਨ ਵੀ ਤੁਸੀਂ ਚੱਲੋ, ਅਸੀਂ ਰਾਤੀ ਆਏ ਆ, ਸਵੇਰੇ ਫਿਰ ਗਏ ਤੇ ਉਹ ਚਿਰ ਤੁਸੀਂ ਟੁੱਟ ਗਈ।
ਅਸੀਂ ਮਹਾ ਬੱਚੇ ਲੈ ਕੇ ਆਵੇ ਆਏ ਆ ਹੁਣ।
ਹੁਣ ਕਿੱਥੇ ਕਿੱਥੇ ਰਹੋਗੇ, ਖਾਓ ਪੀਓਗੇ ਕੀ ਤੁਸੀਂ?
ਅਸੀਂ ਤੇ ਭੁੱਖੇ ਭਾਣੇ ਬੈਠੇ ਆ। ਹੁਣ ਕੁਛ ਨਹੀਂ, ਸਾਡੇ ਖਾਣ ਪੀਣ ਲਈ ਕੁਛ ਨਹੀਂ ਹੈਗਾ। ਅਸੀਂ ਆਵੇ ਤੁਸੀਂ ਦੇ ਡੇਰੇ ਲਾਏ ਨੇ, ਬੈਠੇ ਆ ਥਾਂ ਤੇ।
ਸੋ ਵੇਖ ਸਕਦੇ ਹੋ ਤੁਸੀਂ ਕਿ ਜਿਹੜਾ ਅ, ਪਿੰਡਾਂ ਦਾ ਮਾਹੌਲ ਜਿਹੜਾ ਤਣਾਅਪੂਰਨ ਬਣਿਆ ਹੋਇਆ, ਜਿੱਥੇ ਉੱਥੇ ਨਾਲ ਹੀ ਲੋਕ ਜਿਹੜੇ ਨੇ ਸਰਕਾਰ ਤੋਂ ਕਿਤੇ ਨਾ ਕਿਤੇ ਨਾਖੁਸ਼ ਵੀ ਨਜ਼ਰ ਆ ਰਹੇ, ਕਿਉਂਕਿ ਗੱਲ ਕਰਦੇ ਹਾਂ ਤਾਂ ਇਹਨਾਂ ਦਾ ਕਹਿਣਾ ਕਿ ਸਰਕਾਰ ਵੱਲੋਂ ਕੋਈ ਵੀ ਮਦਦ ਨਹੀਂ ਕੀਤੀ ਗਈ, ਭਾਵੇਂ ਕਿ ਸਰਕਾਰ ਵੱਲੋਂ ਪਹਿਲਾਂ ਸੁਚੇਤ ਕੀਤਾ ਗਿਆ ਸੀ ਇਹਨਾਂ ਨੂੰ ਕਿ ਘਰਾਂ ਦੇ ਵਿੱਚੋਂ ਨਿਕਲ ਜਾਓ, ਪਰ ਬਾਅਦ ਦੇ ਵਿੱਚ ਕੋਈ ਮਦਦ ਨਹੀਂ ਕੀਤੀ ਗਈ। ਇਹ ਖੁਦ ਜਿਹੜੀ ਹੈ ਸਰਕਾਰੀ ਬੇੜੀ ਨੂੰ ਖੁਦ ਚਲਾ ਕੇ ਆਪਣੇ ਘਰਾਂ ਦਾ ਸਮਾਨ ਜਿਹੜਾ ਹੈ ਉਹ ਇੱਥੋਂ ਲੈ ਕੇ ਆ ਰਹੇ ਨੇ, ਤਾਂ ਕਿ ਜਿਹੜਾ ਅ, ਉਹ ਵੀ ਜ਼ਰੂਰੀ ਸਮਾਨ ਜਿਹੜਾ ਮੇਨ ਮੇਨ ਸਮਾਨ ਕਹਿ ਰਹੇ ਆਪਾਂ ਜਿਹੜਾ ਘਰ ਦਾ ਲੈ ਆਏ ਆ, ਬਾਕੀ ਸਮਾਨ ਸਾਰਾ ਉੱਥੇ ਪਾਣੀ ਦੇ ਵਿੱਚ ਰੁੜ ਗਿਆ ਜਾਂ ਪਾਣੀ ਦੇ ਵਿੱਚ ਜਿਹੜਾ ਡੁੱਬ ਗਿਆ। ਔਰ ਇਹ ਲੋਕ ਅ, ਜਿਸ ਤਰੀਕੇ ਦੇ ਨਾਲ ਆਪਾਂ ਦੇਖ ਸਕਦੇ ਹਾਂ ਕਿ ਇਹ ਅ, ਜਿਹੜੇ ਮਜ਼ਦੂਰ ਵਰਗ ਦੇ ਲੋਕ ਹੈ, ਮੱਧ ਵਰਗ ਦੇ ਲੋਕ ਹੈ, ਛੋਟੇ ਵਰਗ ਦੇ ਲੋਕ ਨੇ ਇਹਨਾਂ ਦੇ ਵਿੱਚ, ਜੋ ਕਿ ਅ, ਜਿਸ ਜੋ ਨੁਕਸਾਨ ਇਹਨਾਂ ਦਾ ਅੱਜ ਹੋ ਗਿਆ, ਇਹਨਾਂ ਦੀ ਕਦੀ ਵੀ ਭਰਪਾਈ ਨਹੀਂ ਹੋ ਸਕਦੀ। ਆਉਣ ਵਾਲਾ ਸਮਾਂ ਦੇਖਣਾ ਹੋਊਗਾ ਕਿ ਇਹ ਰਾਵੀ ਅਜੇ ਵੀ ਪਾਣੀ ਇਹਦਾ ਵੱਧਦਾ ਜਾ ਰਿਹਾ, ਇਹਦਾ ਪੱਧਰ ਵੱਧਦਾ ਜਾ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਕਿੰਨਾ ਕੁ ਨੁਕਸਾਨ ਕਰਦਾ ਔਰ ਕਿੰਨੇ ਪਿੰਡਾਂ ਨੂੰ ਹੋਰ ਢਾਹ ਲਾਉਂਦਾ ਹੈ। ਅਜਨਾਲਾ ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ।